ਇੱਧਰ ਜੇਸੀਬੀ ਲਾਤੀ ਕਿਉਂ ਇਹ ਵੱਡਾ ਖੱਡਾ ਸੀਗਾ, ਉਧਰ ਟਰੈਕਟਰ ਨਾਲ ਕੰਮ ਚੱਲ ਰਿਹਾ।
ਜਿਹੜਾ ਆਹ ਟਰੈਕਟਰ ਆ ਨਾ ਦੋਸਤੋ, ਇਹ ਤੜਕੇ ਦਾ ਚੱਲੀ ਜਾਂਦਾ ਬਾਈ ਇਸ ਤੇ। ਹੂੰ
ਆਪਾਂ ਅਚਾਰ ਸਹੀ ਸਟੇਜ ਤੇ ਪਾਇਆ ਹੋਇਆ, ਉਹਦੇ ਕਰਕੇ ਇਹ 'ਚ ਫੰਗਸ ਆਉਣ ਦੀ ਤੇ ਕੋਈ ਮਤਲਬ ਕਾਰਨ ਹੀ ਨਹੀਂ ਹੈਗਾ। ਬਿਲਕੁਲ ਸਟਾਰਟਿੰਗ ਦੁੱਧ ਦੇ ਦਾਣੇ ਦੀ ਪਾਤਾ, ਜਿਹੜਾ ਜਿਵੇਂ ਦੁੱਧ ਹੀ ਪਾਣੀ ਬਣਿਆ ਪਿਆ ਹੈ ਦਾਣੇ ਦੇ ਵਿੱਚ, ਉਹ ਪਾਤਾ, ਉਹ ਸਹੀ ਨਹੀਂ ਹੈਗਾ, ਬਿਲਕੁਲ ਸਹੀ ਨਹੀਂ ਹੈਗਾ ਉਹ।
ਹੂੰ ਹਾਂ, ਠੀਕ ਹੈ, ਉਹ ਸਹੀ ਨਹੀਂ ਹੈਗਾ, ਪਾਣੀ ਉੱਧਰ ਜਾਊਗਾ।
ਉਹ ਚਾਰ ਪਸ਼ੂਆਂ ਵਾਸਤੇ ਵੀ ਮਤਲਬ ਵੀ ਮਾੜਾ। ਹਾਂ, ਉੱਪਰਲਾ ਪਾਣੀ ਉਧਰ ਜਾਊਗਾ ਤੇ ਜਿਹੜਾ ਆਪਾਂ ਅਚਾਰ ਜਦੋਂ ਓਪਨ ਕਰ ਲਿਆ ਉਦੋਂ ਮੀਂਹ ਪੈਂਦਾ, ਉਹ ਢਲਾਣ ਜਿਹੜੀ ਥਰਡੀ ਹੈ ਫਰਸ਼ ਦੀ, ਉਹ ਬਾਹਰ ਨੂੰ ਹੈ।
ਠੀਕ ਹੈ। ਹੂੰ ਹੂੰ
ਜਿਹੜੇ ਪਾਸੋਂ ਲੰਬਾਈ ਤਾਂ ਇਹਦੀ ਹੈਗੀ ਜੀ ਅੱਸੀ ਫੁੱਟ ਤੇ ਚੌੜਾਈ ਇਹਦੀ ਹੈਗੀ ਬਾਈ ਫੁੱਟ।
ਉਹ ਠੀਕ ਹੈ। ਹੂੰ ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਬਾਈ ਅਵਤਾਰ ਕੋਲੇ ਤੇ ਬਾਈ ਨੇ ਸ਼ੁਰੂ ਕਰਿਆ ਹੋਇਆ ਅੱਜ ਮੱਕੀ ਦਾ ਅਚਾਰ, ਤੇ ਆਪਾਂ ਜਾਣਕਾਰੀ ਦਿੰਨੇ ਆ ਬਾਈ ਕਿਸ ਤਰੀਕੇ ਦਾ ਟੋਆ ਹੋਣਾ ਚਾਹੀਦਾ ਹੈਗਾ, ਕੀ ਗੱਲਬਾਤ ਹੈ। ਹੋਰ ਬਾਈ ਠੀਕ ਹੋ?
ਵਧੀਆ ਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ ਸਾਰਿਆਂ ਨੂੰ।
ਅੱਛਾ ਬਾਈ, ਆਪਾਂ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਅੱਜ ਤਾਂ ਤੁਸੀਂ ਤਾਂ ਸੰਦ ਹੀ ਬਹੁਤ ਵੱਡਾ ਚੱਕੀ ਫਿਰਦੇ ਹੋ ਜੇਸੀਬੀ, ਇਹਦਾ ਕੀ ਕਾਰਨ?
ਸੰਦ ਚੱਕਣੇ ਪੈਂਦੇ।
ਆਪਾਂ ਇੱਥੋਂ ਸ਼ੁਰੂ ਕਰਦੇ ਹਾਂ ਵੀ ਵੱਡਾ ਸੰਦ ਕਿਉਂ ਲਿਆਂਦਾ ਹੈਗਾ, ਟਰੈਕਟਰ ਨਾਲ ਵੀ ਡੰਗ ਲਾਇਆ ਜਾ ਸਕਦਾ ਸੀਗਾ।
ਇਹ ਥੋੜਾ ਜਿਹਾ ਮਜਬੂਰੀ ਬਣ ਗਈ।
ਅੱਛਾ
ਆਪਣੇ ਕੋਲੇ ਥੋੜਾ ਜਿਹਾ ਮੌਸਮ ਵੀ ਇਦਾਂ ਹੁੰਦਾ ਵੀ ਆਈ ਨਹੀਂ ਪਤਾ ਕਿੱਦਾਂ ਮੀਂਹ ਕਦੋਂ ਮੀਂਹ ਪੈ ਜੇ, ਉਸ ਕਰਕੇ ਉਸ ਕਰਕੇ ਅਸੀਂ ਮਤਲਬ ਵੀ ਇੱਕੇ ਦਿਨ 'ਚ ਸਾਰਾ ਕੰਮ ਨਿਬੇੜਨ ਦਾ ਨਿਸ਼ਚਾ ਕੀਤਾ ਸੀਗਾ।
ਠੀਕ ਆ, ਮੌਸਮ ਦਾ ਥੋੜਾ ਫਰਕ ਹੈ। ਹੂੰ
ਤੇ ਹੁਣ ਇੱਧਰ ਚਾਰ ਉਣਿਆਂ ਦੀ ਮਸ਼ੀਨ ਲਾਈ ਹੋਈ ਆ, ਉਹ ਛੇਤੀ ਛੇਤੀ ਭਰੀ ਜਾਂਦੀ ਆ ਟਰਾਲੀਆਂ। ਜੇ ਹੁਣ ਇਕੱਲਾ ਟਰੈਕਟਰ ਹੋਊਗਾ, ਇਕੱਲਾ ਟਰੈਕਟਰ ਉਹਨੂੰ ਛੇਤੀ ਨਹੀਂ ਲੱਤ ਸਕਦਾ। ਉਸ ਕਰਕੇ ਦੋ ਪਹਿਲਾਂ ਖੱਡੇ ਤਿਆਰ ਕੀਤੇ ਹੋਏ ਆ, ਇੱਕ ਉਧਰ ਤਿਆਰ ਕੀਤਾ ਹੋਇਆ, ਇੱਕ ਉਧਰ ਤਿਆਰ ਕੀਤਾ ਹੋਇਆ। ਇੱਧਰ ਜੇਸੀਬੀ ਲਾਤੀ ਕਿਉਂ ਇਹ ਵੱਡਾ ਖੱਡਾ ਸੀਗਾ, ਉਧਰ ਟਰੈਕਟਰ ਨਾਲ ਕੰਮ ਚੱਲ ਰਿਹਾ, ਤਾਂ ਦੋਵੇਂ ਪਾਸੇ ਮਤਲਬ ਵੀ ਚਾਰ ਆ ਰਿਹਾ, ਨਾਲੇ ਉਧਰ ਜਾ ਰਿਹਾ ਨਾਲੇ ਇੱਧਰ ਜਾ ਰਿਹਾ। ਤਾਂ ਇਸ ਕਰਕੇ ਮਤਲਬ ਇਹ ਜੇਸੀਬੀ ਲਾਉਣੀ ਪਈ ਵੀ ਇੱਕ ਪਾਸੇ ਇਹ ਛੇਤੀ ਕੰਮ ਨਿਬੇੜੀ ਜਾਂਦੀ ਆ। ਇੱਕ ਥੋੜਾ ਜਿਹਾ ਸਾਡੇ ਸਿਸਟਮ ਤੁਹਾਨੂੰ ਪਤਾ ਹੀ ਜਿਹੜਾ ਲੇਬਰ ਦੀ ਪ੍ਰੋਬਲਮ ਜ਼ਿਆਦੇ ਆ, ਲੇਬਰ ਝੋਨਾ ਲਾਈ ਜਾਂਦੀ ਆ ਸਾਰੀ, ਲੇਬਰ ਮਿਲਦੀ ਨੀ ਗੀ, ਉਹਦੇ ਕਰਕੇ ਫਿਰ ਇਹ ਛੇਤੀ ਸੈੱਟ ਕਰ ਦਿੰਦੀ ਆ।
ਹੂੰ
ਇੱਕ ਇਹ ਵੀ ਮੇਨ ਇਹਦਾ ਮਤਲਬ
ਠੀਕ ਹੈ ਜੀ। ਇੱਕ ਇਹਦੇ ਨਾਲ ਲਤੜਾਈ ਵੀ ਵੱਧ ਹੋ ਰਹੀ ਹੈ ਬਾਈ,
ਉਤਰਾਈ ਵੀ ਆਟੋਮੈਟਿਕ ਵੱਧ ਹੁੰਦੀ ਹੈ ਜੇਸੀਬੀ ਨਾਲ ਤਾਂ ਜੀ।
ਇਹ ਵੀ ਇਹ ਵੀ ਵੱਡਾ ਰੀਜ਼ਨ ਆ ਨਾ।
ਹਾਂਜੀ,
ਠੀਕ ਆ। ਤੇ ਬਾਈ ਜਿਹੜਾ ਤੁਸੀਂ ਟੋਆ ਪੱਟਿਆ, ਇਹ ਕਿੰਨੇ ਬਾਈ ਕਿੰਨੇ ਦਾ, ਕੀ ਗੱਲਬਾਤ ਆ?
ਇਹ ਲੰਬਾਈ ਤਾਂ ਇਹਦੀ ਹੈਗੀ ਜੀ ਅੱਸੀ ਫੁੱਟ ਤੇ ਚੌੜਾਈ ਇਹਦੀ ਹੈਗੀ ਬਾਈ ਫੁੱਟ
ਠੀਕ ਹੈ। ਹੂੰ
ਤੇ ਇਹ ਡੂੰਘਾਈ ਇਹਦੀ ਹੋ ਗਈ ਚਾਰ ਸਾਢੇ ਚਾਰ ਫੁੱਟ।
ਸਾਢੇ ਚਾਰ ਫੁੱਟ।
ਹਾਂਜੀ,
ਠੀਕ ਆ ਬਾਈ। ਤੇ ਕਿੰਨੇ ਕਿੱਲਿਆਂ ਦਾ ਅਚਾਰ ਪਈ ਇਹਦੇ ਚ?
ਇਹ ਚ ਛੇ ਸਾਢੇ ਛੇ ਕਿੱਲਿਆਂ ਚਾਰ ਪੈ ਜਾਂਦੇ ਜੀ।
ਸਾਢੇ ਛੇ ਕਿੱਲਿਆਂ ਦਾ ਬਾਈ।
ਹਾਂਜੀ,
ਕਿੰਨੇ ਕੁ ਪਸ਼ੂ ਰੱਖੇ ਤੁਹਾਡੇ ਕੋਲੇ
ਪਸ਼ੂ ਆਪਾਂ ਵੀਹ ਪਸ਼ੂ ਰੱਖੇ ਆ।
ਹੁਣ?
ਹਾਂਜੀ,
ਠੀਕ ਆ ਬਾਈ। ਤੇ ਇਹਦੇ ਵਿੱਚ ਚਾਰ ਆ ਜਿਹੜਾ ਖਰਾਬ ਹੋਣ ਤੋਂ ਬਚਾਉਣ ਦੇ ਲਈ ਬਈ ਕੀ ਕਰ ਸਕਦੇ ਆ ਆਪਾਂ ਵੀ ਜਿਹੜਾ ਚਾਰ ਆ ਉਹ ਖਰਾਬ ਨਾ ਹੋਵੇ?
ਬਸ ਇੱਕ ਤਾਂ ਸਟੇਜ ਸਹੀ ਨੱਬੇ ਦਿਨ ਦਾ ਚਾਰ ਹੋਵੇ, ਆਪਾਂ ਚਾਰ ਸਹੀ ਸਟੇਜ ਤੇ ਪਾਇਆ ਹੋਇਆ, ਉਹਦੇ ਕਰਕੇ ਇੱਕ ਚ ਫੰਗਸ ਆਉਣ ਦੀ ਤੇ ਕੋਈ ਮਤਲਬ ਕਾਰਨ ਹੀ ਨਹੀਂ ਹੈਗਾ।
ਹੂੰ ਠੀਕ ਹੈ।
ਦੂਸਰਾ ਲਤਰਾਈ ਇਹਦੀ ਚੰਗੀ ਤਰ੍ਹਾਂ ਹੋ ਜੇ ਤਾਂ ਫਿਰ ਕੋਈ ਪ੍ਰੋਬਲਮ ਆਉਂਦੀ ਨਹੀਂ ਇਹਦੇ ਵਿੱਚ ਜੀ।
ਹੂੰ ਠੀਕ ਹੈ।
ਇਹ ਮੇਨ ਚੀਜ਼ ਆ ਬਾਈ ਇਹ।
ਹਾਂਜੀ, ਇਹ ਮੇਨ
ਤੇ ਕੁਛ ਵਿੱਚ ਤੇ ਜਿਹੜਾ ਜਿਹੜਾ ਤੁਸੀਂ ਸਾਈਡਾਂ ਤੇ ਕਾਗਜ਼ ਪਾਇਆ ਬਾਈ ਹਨਾ, ਉਹ ਦਿਸ ਰਿਹਾ, ਉਹ ਕੱਲੀਆਂ ਸਾਈਡਾਂ ਸਾਈਡਾਂ ਤੇ ਪਾਇਆ ਗਿਆ ਕਿ ਵੀ ਥੱਲੇ ਹੀ ਪਾਇਆ?
ਜੀ। ਹਾਂ, ਉਹ ਕੱਲੀ ਬਸ ਸਾਈਡ ਤੇ ਪਾਇਆ ਹੋਇਆ, ਥੱਲੇ ਨਹੀਂ ਉਹ ਜਾਂਦਾ ਬਿਲਕੁਲ ਵੀ।
ਠੀਕ ਹੈ।
ਕੱਲੀ ਸਿਰਫ ਇੱਕ ਸਾਈਡ ਤੇ ਲਾਇਆ ਹੋਇਆ, ਜਿਹੜਾ ਕਾਗਜ਼ ਬਚ ਗਿਆ ਉਹ ਉੱਪਰਲੇ ਪਾਸੇ ਮੁੜ ਜੂਗਾ।
ਹੂੰ ਠੀਕ ਹੈ ਬਾਈ,
ਉਹ ਨਾਰਮਲ ਕਾਗਜ਼ ਪਾਇਆ ਹੋਇਆ, ਪਤਲਾ ਕਾਗਜ਼ ਹੀ ਆਮ, ਕਿਉਂਕਿ ਉਹਦੇ ਬਾਹਲੇ ਮਤਲਬ ਵੀ ਜ਼ਿਆਦਾ ਵਧੀਆ ਲਾਉਣ ਦੀ ਲੋੜ ਨਹੀਂ ਪੈਂਦੀ।
ਉਹ ਨਾਰਮਲ ਹੈ। ਠੀਕ ਹੈ।
ਪਰ ਜਿਹੜਾ ਉੱਪਰ ਪਾਉਣਾ ਉਹ ਆਪਾਂ ਨੂੰ ਵਧੀਆ ਮਤਲਬ ਵੀ ਕਾਗਜ਼ ਹੀ ਪਾਉਣਾ ਪੈਂਦਾ, ਉਹ ਆਪਾਂ ਵਧੀਆ ਲਿਆ ਹੋਇਆ।
ਹੂੰ ਠੀਕ ਹੈ, ਜਿਹੜਾ ਉੱਪਰਲਾ ਪਾਉਣਾ ਬਾਈ।
ਹਾਂ
ਠੀਕ ਹੈ। ਤੇ ਅੱਜ ਅੱਜ ਪੈ ਜੂ ਬਾਈ ਚਾਰ?
ਹਾਂਜੀ, ਅੱਜ ਕੰਪਲੀਟ ਹੋ ਜੂ ਕੰਮ।
ਇਹ ਬਾਈ ਜਿਵੇਂ ਆਪਾਂ ਕਹਿੰਦੇ ਨੇ ਵੀ ਅੱਜ ਵੀ ਲਤੜਾਈ ਕਰੀ ਆ, ਕੱਲ ਨੂੰ ਵੀ ਕਰੀ ਆ, ਐਂ ਵੀ ਕਰੋਗੇ ਕਿ ਅੱਜ ਹੀ ਦੱਬ ਦੋਗੇ ਬਸ?
ਹੁਣ ਜੇ ਤੁਸੀਂ ਨਹੀਂ ਮੌਕੇ ਤੇ ਮਤਲਬ ਪੂਰੀ ਲੜਾਈ ਕਰੀ ਫਿਰ ਤਾਂ ਕਰਨੀ ਪਊਗੀ, ਪਰ ਜਿਵੇਂ ਹੁਣ ਆਪਣੇ ਉਹ ਕੰਮ ਵੀ ਵਧੀਆ ਹੋਈ ਜਾਂਦੇ, ਦੇਖੋ ਫੁੱਲ ਵੇਟ ਰੱਖਿਆ ਹੋਇਆ ਉਹਦੇ ਉੱਤੇ, ਉਹ ਵੀ ਵਧੀਆ ਲਤਰਾਈ ਕਰ ਰਿਹਾ।
ਠੀਕ ਹੈ। ਹਾਂ ਠੀਕ ਹੈ।
ਉਧਰ ਇੱਕ ਟਰਾਲੀ ਜਾਂਦੀ ਹੈ, ਇੱਧਰ ਦੋ ਆਉਂਦੀਆਂ ਜੇਸੀਬੀ ਵਾਲੇ ਪਾਸੇ, ਇਹ ਵੀ ਲਤਰਾਈ ਫੁੱਲ ਕਰ ਰਹੀ ਹੈ।
ਹਾਂ
ਤਾਂ ਇਹਦਾ ਬਸ ਅੱਜ ਅੱਜ ਹੀ ਆਪਣਾ ਸਾਰਾ ਕੰਪਲੀਟ ਹੋ ਜੂ ਕੰਮ ਜੀ।
ਠੀਕ ਹੈ, ਠੀਕ ਹੈ ਬਾਈ। ਮੇਨ ਗੱਲ ਤਾਂ ਬਾਈ ਲਤੜਾਈ ਦੀ ਆ ਜਾਂਦੀ ਆ, ਸਟੇਜ ਸਹੀ ਹੋਵੇ ਮੱਕੀ ਦੀ ਹਨਾ।
ਮੇਨ ਲਤਰਾਈ। ਹਾਂ ਹਾਂ
ਤੇ ਜਿਵੇਂ ਬਾਈ ਹੁਣ ਮੱਕੀ ਦਾ ਅਚਾਰ ਕਈ ਨਾ ਕਿਸਾਨ ਭਰਾਵਾਂ ਨੇ ਪਾਤਾ, ਜਿਵੇਂ ਮੀਂਹ ਤੋਂ ਕਹਿ ਸਕਦੇ ਆ ਵੀ ਆਪਾਂ ਮੀਂਹ ਦਾ ਡਰ ਸੀਗਾ, ਝੋਨਾ ਪਛੇਤਾ ਹੁੰਦਾ ਸੀ ਹਨਾ ਬਾਈ, ਤੇ ਉਹ ਅਚਾਰ ਕੀ ਸਹੀ ਰਹੂਗਾ ਜਾਂ ਨਹੀਂ?
ਜੀ। ਜਿਹੜਾ ਬਿਲਕੁਲ ਸਟਾਰਟਿੰਗ ਦੁੱਧ ਦੇ ਦਾਣੇ ਦੀ ਪਾਤਾ, ਜਿਹੜਾ ਜਿਵੇਂ ਦੁੱਧ ਦੀ ਪਾਣੀ ਬਣਿਆ ਪਿਆ ਹੈ ਦਾਣੇ ਦੇ ਵਿੱਚ, ਉਹ ਪਾਤਾ, ਉਹ ਸਹੀ ਨਹੀਂ ਹੈਗਾ, ਬਿਲਕੁਲ ਸਹੀ ਨਹੀਂ ਹੈਗਾ ਉਹ।
ਹੂੰ ਹਾਂ ਠੀਕ ਹੈ, ਉਹ ਸਹੀ ਨਹੀਂ ਹੈਗਾ।
ਉਹ ਚਾਰ ਪਸ਼ੂਆਂ ਵਾਸਤੇ ਵੀ ਮਤਲਬ ਵੀ ਮਾੜਾ, ਉਹ ਜ਼ਹਿਰ ਹੈ ਇੱਕ ਤਰ੍ਹਾਂ ਦਾ ਪਸ਼ੂਆਂ ਵਾਸਤੇ।
ਅੱਛਾ ਠੀਕ ਹੈ ਬਾਈ। ਹਾਂ
ਮੀਂਹ ਤੋਂ ਤਾਂ ਆਪਾਂ ਵੀ ਡਰਦੇ ਹਾਂ, ਤਾਂ ਕਰਕੇ ਆ ਨਾਲ ਕਾਗਜ਼ ਇੱਧਰ ਵੀ ਵਿਛਾ ਰੱਖਿਆ, ਇਧਰਲੇ ਪਾਸੇ ਵੀ ਕਾਗਜ਼ ਨਾਲ ਵਿਛਾਇਆ ਹੋਇਆ ਵੀ ਜੇ ਕਿਤੇ ਮੀਂਹ ਆਉਣ ਲੱਗਿਆ, ਕਣੀਆਂ ਪੈਣ ਲੱਗੀਆਂ, ਤਾਂ ਨਾਲ ਦੀਆਂ ਕਾਗਜ਼ ਖਿੱਚ ਕੇ ਉੱਪਰ ਕਰ ਦਿਆਂਗੇ।
ਠੀਕ ਹੈ। ਹਾਂ ਠੀਕ ਹੈ ਬਾਈ, ਇਹ ਚੱਕਰ ਹੈ।
ਇਹ ਚੱਕਰ ਹੈ।
ਤੇ ਬਾਈ ਜਿਹੜੀ ਇਹਦੀ ਤੁਸੀਂ ਡਾਇਰੈਕਸ਼ਨ ਰੱਖੀ ਹੋਈ ਹੈ ਨਾ ਵੀ ਢਲਾਣ ਵਗੈਰਾ ਚਾਰ ਦੀ ਜਿਹੜੀ ਰੱਖੀ ਹੋਈ ਹੈ, ਉਹ ਕਿਵੇਂ ਰੱਖੀ ਹੋਈ ਹੈ ਤੁਸੀਂ? ਮੰਨ ਲਓ ਕਿੱਧਰੋਂ ਖੋਲੋਗੇ ਤੁਸੀਂ?
ਜਿਹੜਾ ਮੈਂ ਇਧਰੋਂ ਸਟਾਰਟਿੰਗ ਕਰੂੰਗਾ ਇਸ ਪਾਸਿਓਂ, ਇਹਦੀ ਜਿਹੜੀ ਥਰਡੇ ਪਾਸੇ ਨਾ ਇਹਦਾ ਫਰਸ਼ ਹੈ, ਉਹ ਇਧਰਲੇ ਪਾਸੇ ਨੂੰ ਡੂੰਘਾ,
ਠੀਕ ਹੈ ਜੀ। ਠੀਕ ਹੈ। ਹੂੰ ਇੱਧਰਲੇ ਇੱਧਰਲੀ ਸਾਈਡ ਨੂੰ ਡੂੰਘਾ ਬਾਈ।
ਇਧਰ ਨੂੰ ਡੂੰਘਾ, ਉਧਰੋਂ ਉੱਚਾ।
ਠੀਕ ਹੈ।
ਪਰ ਜਿਹੜਾ ਆਪਾਂ ਉੱਪਰੋਂ ਮਤਲਬ ਵੀ ਉਹ ਪਾਵਾਂਗੇ, ਮਿੱਟੀ ਪਾਵਾਂਗੇ ਜਾਂ ਮਤਲਬ ਕਾਗਜ਼ ਪਾ ਕੇ ਤਿਆਰ ਕਰਾਂਗੇ, ਉਹ ਇਧਰੋਂ ਉਚਾਈ 'ਚ ਹੋਊਗਾ, ਉਧਰ ਨੂੰ ਢਲਾਣ 'ਚ ਹੋਊਗਾ।
ਹੂੰ ਹੂੰ ਅੱਛਾ, ਜਿਹੜੀ ਮਿੱਟੀ ਪਾ ਕੇ ਆਪਾਂ ਉਹ ਕਰਾਂਗੇ।
ਹਾਂ, ਜਿਹੜਾ ਪਾਣੀ ਹੈ ਉਹ ਉਧਰ ਨੂੰ ਜਾਊਗਾ, ਤੇ ਜਦੋਂ ਮਤਲਬ ਵੀ ਟੋਆ ਖੁੱਲਿਆ ਹੋਇਆ ਉਦੋਂ ਜੇ ਮੀਂਹ ਪਊਗਾ ਤਾਂ ਉਹ ਜਦੋਂ ਜਿਹੜੇ ਪਾਸੋਂ ਆਪਾਂ ਵਾਢਾ ਲਾਇਆ ਹੋਇਆ ਉਸ ਪਾਸੇ ਨੂੰ ਪਾਣੀ ਆਊਗਾ
ਹਾਂ ਹੂੰ ਹੂੰ ਆਹ ਗੱਲ ਬਾਈ ਬੜੇ ਪੁਆਇੰਟ ਵਾਲੀ ਗੱਲ ਆ ਹਨਾ, ਵੀ ਜਿਹੜਾ ਉੱਪਰਲੀ ਤੁਸੀਂ ਉੱਪਰਲੀ ਜਿਹੜੀ ਇਹਦੀ ਛੱਤ ਵਾਂਗੂ ਆ ਜਾਊ ਨਾ ਜਿਹੜੀ ਚੀਜ਼ ਆ, ਉਹਦੀ ਢਲਾਣ ਤੁਸੀਂ ਉਹ ਪਰਲੇ ਪਾਸੇ ਨੂੰ ਰੱਖੀ ਹੋਈ ਆ, ਵੀ ਜੇ ਮੀਂਹ ਆਇਆ ਤਾਂ ਪਾਣੀ ਉੱਧਰ ਜਾਊਗਾ।
ਜੀ। ਹਾਂਜੀ, ਹਾਂ, ਉਹਦੀ ਢਲਾਣ ਉਧਰ ਨੂੰ ਜਾਊ। ਹਾਂ, ਉੱਪਰਲਾ ਪਾਣੀ ਉਧਰ ਜਾਊਗਾ, ਤੇ ਜਿਹੜਾ ਆਪਾਂ ਚਾਰ ਜਦੋਂ ਓਪਨ ਕਰ ਲਿਆ ਉਦੋਂ ਮੀਂਹ ਪੈਂਦਾ, ਉਹ ਢਲਾਣ ਜਿਹੜੀ ਥਰਡੀ ਹੈ ਫਰਸ਼ ਦੀ ਉਹ ਬਾਹਰ ਨੂੰ ਹੈ, ਜਿਹੜੇ ਪਾਸੋਂ ਵਾਢਾ ਲਾਵਾਂਗੇ।
ਠੀਕ ਹੈ। ਹੂੰ ਹੂੰ ਉਹ ਬਾਹਰ ਨੂੰ ਆਈ ਜਾਊਗਾ।
ਹਾਂ ਹਾਂ, ਪਾਣੀ ਥੱਲੇ ਹੀ ਜਾਂਦਾ ਜੀ।
ਪਾਣੀ ਦਾ ਤਾਂ ਬੈਰੀ ਆ ਬਾਈ ਹਨਾ, ਥੱਲੇ ਨਹੀਂ ਆਉਂਦਾ।
ਹਾਂ,
ਠੀਕ ਆ ਬਾਈ। ਤੇ ਕਿੰਨੇ ਕੁ ਦਿਨਾਂ ਚ ਤਿਆਰ ਹੋ ਜੂ ਬਾਈ ਹੁਣ ਇਹ?
ਇਹ ਘੱਟੋ ਘੱਟ ਚਾਲੀ ਦਿਨ ਤਾਂ ਆਪਾਂ ਨੂੰ ਰੱਖਣਾ ਪੈਂਦਾ ਜੀ।
ਠੀਕ ਹੈ।
ਉਦੋਂ ਉੱਤੇ ਆਪਾਂ ਚਾਹੇ ਪੰਜਾਹ ਦਿਨ ਦਾ ਖੋਲ ਲਓ, ਸੱਠ ਦਿਨ ਦਾ ਖੋਲ ਲਓ, ਚੰਗਾ ਹੀ ਹੈ
ਠੀਕ ਹੈ। ਲੈ ਬਾਈ, ਧੰਨਵਾਦ ਇੰਨੀ ਕੁ ਜਾਣਕਾਰੀ ਦੇਣ ਲਈ ਹਨਾ। ਵੀ ਦੋਸਤੋ, ਸਟੇਜ ਸਹੀ ਹੋਣੀ ਚਾਹੀਦੀ ਹੈ, ਲਤੜਾਈ ਸਹੀ ਹੋਣੀ ਚਾਹੀਦੀ ਆ।
ਜੀ।
ਤੁਸੀਂ ਵੱਧ ਤੋਂ ਵੱਧ ਲਤੜਾਈ ਕਰਨੀ ਹੈ। ਮੇਨ ਚੀਜ਼ ਇਹਦੇ ਤੇ ਹਵਾ ਨਹੀਂ ਕ੍ਰਾਸ ਹੋਣੀ ਚਾਹੀਦੀ ਬਾਈ। ਜਿੱਥੇ ਹਵਾ ਹੋਊਗੀ ਤਾਂ ਉੱਥੇ ਮੰਨ ਕੇ ਚੱਲੋ ਇਹ ਖਰਾਬ ਹੋਊਗਾ। ਇੱਕ ਬਾਈ ਵੱਡੀ ਪ੍ਰੋਬਲਮ ਸੱਚ ਹੋਰ ਆਉਂਦੀ ਹੁੰਦੀ ਆ ਵੀ ਜਿੱਥੇ ਮੰਨ ਕੇ ਚੱਲੋ ਆਪਣੀ ਵੱਟ ਆ ਗਈ, ਉੱਥੇ ਤੱਕ ਅਚਾਰ ਸਹੀ ਰਹਿੰਦਾਗਾ ਕਿਉਂਕਿ ਲਤੜਾਈ ਫੁੱਲ ਹੋ ਜਾਂਦੀ ਆ।
ਹੂੰ ਹੂੰ ਓਕੇ।
ਜਦੋਂ ਵੱਟ ਦੇ ਉੱਪਰਲੇ ਪਾਸਾ ਆ ਗਿਆ ਬਾਈ ਹਨਾ, ਤਾਂ ਉੱਥੇ ਅਚਾਰ ਜਿਹੜਾ ਖਰਾਬ ਹੋਣ ਲੱਗ ਗਏ ਨੇ ਕਿਉਂਕਿ ਉੱਥੇ ਲਤੜਾਈ ਫੁੱਲ ਨਹੀਂ ਹੁੰਦੀ, ਸਾਈਡਾਂ ਤੋਂ ਜਿਹੜਾ ਥੋੜਾ ਜਿਹਾ ਪੋਲਾ ਰਹਿ ਜਾਂਦਾ ਬਾਈ।
ਨਹੀਂ ਨਹੀਂ, ਬਿਲਕੁਲ ਨਹੀਂ, ਲਤੜਾਈ ਸਹੀ ਹੁੰਦੀ ਹੁੰਦੀ ਆ ਹਮੇਸ਼ਾ ਹੀ।
ਠੀਕ ਹੈ।
ਬਸ ਉਹ ਇਹ ਹੈ ਵੀ ਜਦੋਂ ਆਪਾਂ ਕਾਗਜ਼ ਪਾਉਂਦੇ ਆ ਉੱਪਰਲੇ ਪਾਸੇ, ਉਹਦੇ ਵਿੱਚੋਂ ਹਵਾ ਚੰਗੀ ਤਰ੍ਹਾਂ ਬਾਹਰ ਕੱਢ ਦੋ।
ਹਾਂ, ਠੀਕ ਹੈ, ਉਹ ਕਾਗਜ਼ ਦੇ ਵਿੱਚ।
ਜੇ ਉਹਦੇ ਵਿੱਚ ਹਵਾ ਰਹਿ ਗਈ ਤਾਂ ਉੱਥੋਂ ਅਚਾਰ ਖਰਾਬ ਹੁੰਦਾ।
ਹਾਂ, ਉਹ ਉੱਥੋਂ ਖਰਾਬ ਹੁੰਦਾ ਗਾ।
ਹਾਂ, ਮੇਨ ਚੀਜ਼ ਇਹ ਹੈ।
ਠੀਕ ਹੈ ਬਾਈ। ਲਓ ਬਾਈ ਨੇ ਆਹ ਜਿਹੜਾ ਟੋਆ ਇੱਧਰ ਪੱਟਿਆ ਹੋਇਆ, ਇਹ ਸੋਲਾਂ ਬਾਈ ਅੱਸੀ ਦਾ, ਤੇ ਜਿਹੜਾ ਆਹ ਟਰੈਕਟਰ ਆ ਨਾ ਦੋਸਤੋ, ਇਹ ਤੜਕੇ ਦਾ ਚੱਲੀ ਜਾਂਦਾ ਬਾਈ ਇਸ ਤੇ। ਇੰਨੇ ਕੰਮ ਕਰਨਾ, ਇਹ ਤੜਕੇ ਦੀ ਲਤੜਾਈ ਇਹਦੇ ਤੇ ਚੱਲੀ ਜਾਂਦੀ ਹੈ। ਸੋਲਾਂ ਬਾਈ ਅੱਸੀ ਦਾ ਦੇਖ ਲਓ, ਸਾਈਡਾਂ ਤੇ ਇਸ ਤਰੀਕੇ ਨਾਲ ਕਾਗਜ਼ ਪਾਇਆ ਹੋਇਆ, ਲਤੜਾਈ ਲਗਾਤਾਰ ਚੱਲ ਰਹੀ ਹੈ। ਠੀਕ ਹੈ ਜੀ। ਤੇ ਆਹ ਕਾਗਜ਼ ਦੀ ਕੁਆਲਿਟੀ ਹੈ ਜਿਹੜਾ ਉੱਪਰ ਪੈਣਾਗਾ ਮੇਨ, ਬਹੁਤ ਜਿਹੜੀ ਸਟਰੋਂਗ ਬਾਈ ਇਹਦੀ ਕੁਆਲਿਟੀ ਆ ਇਸ ਕਾਗਜ਼ ਦੀ, ਬਹੁਤ ਘੈਂਟ ਕੁਆਲਿਟੀ ਆ। ਮਤਲਬ ਜਿਹੜਾ ਉੱਪਰਲਾ ਕਾਗਜ਼ ਹੈ, ਕਿਉਂਕਿ ਇਹ ਹੈ ਜਿਹੜਾ ਇਹ ਛੇਤੀ ਛੇਤੀ ਪੱਟਣਾ ਨਹੀਂ ਚਾਹੀਦਾ।
ਹੈ ਵੀ ਹੂੰ।
ਇਹਦੇ ਤੇ ਬਾਈ ਫਿਰ ਮਿੱਟੀ ਪਾਉਂਗੇ ਇਸ ਵਾਰ ਕਿ ਪਾਉਂਦੇ ਨਹੀਂਗੇ?
ਇਸ ਵਾਰ ਨਹੀਂ ਪਾਉਂਦੇ, ਦੇਖੋ ਦੇਖੋ ਖਿੱਚਿਆ ਜਾਂਦਾ ਕਾਗਜ਼ ਇਹ।
ਇਸ ਵਾਰ ਨਹੀਂ ਪਾਉਂਦੇ। ਹਾਂ, ਸਹੀ ਗੱਲ ਆ ਬਾਈ।
ਇਸ ਵਾਰ ਮਿੱਟੀ ਨਹੀਂ ਪਾਉਂਦੇ ਇਸ ਵਾਰ ਨਾ, ਮਤਲਬ ਵੀ ਬਸ ਕੱਲੀ ਹਵਾ ਕੱਢ ਕੇ, ਕੱਲੀ ਸਾਈਡਾਂ ਤੇ ਮਿੱਟੀ ਲਾ ਕੇ, ਉੱਪਰਲੇ ਪਾਸੇ ਜਿਹੜਾ ਹਰਾ ਜਿਹਾ ਕੱਪੜਾ ਆਉਂਦਾ ਹੁੰਦਾ, ਕੱਲਾ ਉਹ ਪਾਵਾਂਗੇ ਉੱਪਰੋਂ ਨਾ।
ਹੂੰ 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 ਅੱਛਾ, ਲਿਫਾਫਾ ਉੱਤੇ ਪਾ ਕੇ ਉੱਤੇ ਉਹ ਪਾ ਦੋਗੇ।
ਫਿਰ ਆਏ ਆ ਵੀ ਜਦੋਂ, ਹਾਂ, ਕਿਉਂਕਿ ਫਿਰ ਕਾਗਜ਼ ਇੱਕ ਵਾਰੀ ਯੂਜ਼ ਹੁੰਦਾ ਇਹ, ਇਹ ਮਿੱਟੀ ਪਾ ਦਿੰਦੇ ਆ, ਕਿਉਂ ਮਿੱਟੀ ਜਦੋਂ ਉੱਪਰੋਂ ਲਾਹੁੰਦੇ ਆ ਤਾਂ ਕਾਗਜ਼ ਦੇ ਮਤਲਬ ਟੱਕ ਵੱਜ ਜਾਂਦਾ, ਖਰਾਬ ਹੋ ਜਾਂਦਾ ਕਾਗਜ਼।
ਠੀਕ ਹੈ। ਹਾਂ, ਨਹੀਂ ਉਹਦੇ ਨਾਲ ਆਪਾਂ ਨੂੰ ਫੰਗਸ ਪੈਣ ਦੀ ਸੰਭਾਵਨਾ ਨਹੀਂ ਰਹਿਣੀ ਜ਼ਿਆਦਾ, ਵੀ ਫੰਗਸ ਨਹੀਂ ਪੈਣੀ ਵੀ ਜੇ ਉੱਤੋਂ ਪ੍ਰੈਸ ਨਾ ਹੋਇਆ।
ਜਿਹੜਾ ਕੱਪੜਾ ਹੋਊਗਾ ਉਹ ਹੈ। ਨਹੀਂ ਨਹੀਂ ਨਹੀਂ, ਫੰਗਸ ਦਾ ਕੋਈ ਉਹ ਨਹੀਂ ਗਾ ਚੱਕਰ। ਮੇਨ ਤਾਂ ਕੀ ਹੈ, ਕਾਗਜ਼ ਨੇ ਜਦੋਂ ਹਵਾ ਸਾਰੀ ਕੱਢ ਕੇ ਆਪਾਂ ਢੱਕਤਾ, ਮੇਨ ਤਾਂ ਇਸੇ ਦੀ ਹੈ ਮਕਸਦ।
ਹੂੰ ਠੀਕ ਹੈ।
ਜਿਹੜਾ ਆਪਾਂ ਉੱਪਰ ਹਰਾ ਕੱਪੜਾ ਪਾਉਨੇ ਆ, ਉਹ ਹੈ ਵੀ ਧੁੱਪ ਨਾਲ ਕਾਗਜ਼ ਖਰਾਬ ਨਾ ਹੋਵੇ ਉੱਪਰਲੇ ਪਾਸੇ, ਉਹ ਧੁੱਪ ਤੋਂ ਪਾਉਣਾ ਆਪਾਂ।
ਹੂੰ ਠੀਕ ਹੈ, ਉਹ ਧੁੱਪ ਤੋਂ ਪਾਉਣਾ।
ਹਾਂ
ਠੀਕ ਹੈ। ਲੈ ਵੀ ਧੰਨਵਾਦ ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਹਨਾ ਜਾਣਕਾਰੀ ਦੇਣ ਦੇ ਲਈ।
ਜੀ,
ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੀ ਸੱਜਣ ਭਰਾ ਆ ਅਚਾਰ ਪਾ ਰਹੇ ਆ। ਧੰਨਵਾਦ ਬਾਈ, thank you, ਸ਼ੁਕਰੀਆ।
ਓਕੇ, ਵੈਰੀ ਖਾਲਸਾ ਜੀ ਫਤਿਹ ਜੀ।